ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ-ਆਦਮਖ਼ੋਰ, ਭਾਗ ਸੋਲ੍ਹਵਾਂ। ਰਾਤ ਦੇ ਨੌਂ ਕੁ ਵਜੇ ਜਦੋਂ ਭਾਰਤੀ ਮੁੜਿਆ ਤਾਂ ਉਸ ਨੇ ਪ੍ਰਿਤਪਾਲ ਨੂੰ ਇੱਕ ਅਜੀਬ ਹੁਲੀਏ ਵਿੱਚ ਵੇਖਿਆ। ਕੋਟ-ਪੈਂਟ ਦੇ ਥਾਂ ਸਾਦੇ ਜਿਹੇ ਚਾਰਖਾਨੇ ਦੀ ਕਮੀਜ਼ ਤੇ ਪਜਾਮਾ। ਪੈਰੀਂ ਚਿਰ-ਚਿਰ ਕਰਦੇ ਬੂਟਾਂ ਦੀ ਥਾਂ ਖਾਕੀ ਰੰਗ ਦੇ ਸਸਤਮਲੇ ਜਿਹੇ ਫਲੀਟ ਤੇ ਸਿਰ 'ਤੇ ਮੋਟੀ ਮਲਮਲ ਦੀ ਪੱਗ। "ਇਹ ਕੀ ਬਦਤਮੀਜ਼ੀ ਐ?" ਪ੍ਰਿਤਪਾਲ ਉੱਤੇ ਨਜ਼ਰ ਪੈਂਦਿਆਂ ਹੀ ਭਾਰਤੀ ਨੇ ਸਵਾਲ ਕੀਤਾ। "ਕੁਝ ਨਹੀਂ," ਪ੍ਰਿਤਪਾਲ ਨੇ ਗੰਭੀਰਤਾ ਵਿੱਚ ਜਵਾਬ ਦਿੱਤਾ। "ਜ਼ਰਾ ਟਰਾਈ ਕਰ ਕੇ ਵੇਖਾਂ, ਮੈਂ ਸੋਚਿਆ।" "ਓ-ਹੋ," ਉੱਚੀ ਸਾਰੀ ਹੱਸਦਾ ਹੋਇਆ ਭਾਰਤੀ ਉਸ ਦੇ ਕੋਲ ਮੰਜੇ 'ਤੇ ਆ ਬੈਠਾ। "ਟਰਾਈ ਨਹੀਂ, ਇੰਜ ਕਹੋ ਕਿ ਡਰਾਮੇ ਲਈ ਰਿਹਰਸਲ।" ਪ੍ਰਿਤਪਾਲ ਦਾ ਮੂੰਹ ਹਿੱਸਾ ਜਿਹਾ ਗਿਆ। ਇਸ ਨੂੰ ਅਨੁਭਵ ਕਰਦਿਆਂ ਭਾਰਤੀ ਨੇ ਟਿਚਕਰ ਦਾ ਰਵੱਈਆ ਬਦਲਿਆ। "ਨਾਰਾਜ਼ ਨਾ ਹੋਵੀਂ ਪਾਲ, ਮੇਰੀ ਬੇਹੂਦਗੀ 'ਤੇ। ਫੇਰ ਜਦੋਂ ਲਾਲ ਹੁੰਦੇ ਨੇ ਬੇਰ ਜਦੋਂ ਲਾਲ ਹੁੰਦੇ ਨੇ ਤਾਂ ਉਹਨਾਂ ਨੂੰ ਚੱਖਣ ਲਈ ਹਰ ਕਿਸੇ ਦਾ ਦਿਲ ਲਲਚਾ ਹੁੰਦਾ ਹੈ। ਪਰ ਕਰੇਲਾ ਜਦੋਂ ਲਾਲੀ 'ਤੇ ਆਵੇ ਤਾਂ ਉਸ ਨੂੰ ਚੁੱਕ ਕੇ ਕੂੜੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਤੂੰ ਵੀ ਜੇ ਪੱਕ ਕੇ ਲਾਲੀ ਫੜਨ ਦੀ ਗੱਲ ਸੋਚ ਰਿਹਾ ਹੈਂ ਤਾਂ ਤੈਨੂੰ ਭੁੱਲਣਾ ਨਹੀਂ ਚਾਹੀਦਾ ਕਿ ਤੇਰੀ ਇਹ ਟਾਹਲੀ ਲਾਲੀ ਕਰੇਲੇ ਦੀ ਹੋਵੇਗੀ, ਬੇਰ ਦੀ ਨਹੀਂ।" "ਇਸ ਦਾ ਮੈਨੂੰ ਫ਼ਖ਼ਰ ਨਹੀਂ ਦਮਨ। ਮੈਂ ਤਾਂ ਉਹ ਕਰੇਲਾ ਹਾਂ ਜਿਹੜਾ ਲਾਲ ਹੋਣ ਤੋਂ ਪਹਿਲਾਂ ਹੀ ਸੁੱਟ ਦਿੱਤਾ ਗਿਆ ਹਾਂ।" "ਤਾਂ ਜ਼ਰੂਰ ਇਸ ਕਰੇਲੇ ਵਿੱਚ ਨੁਕਸ ਪੈਦਾ ਹੋ ਗਿਆ ਹੋਵੇਗਾ।" ਬੇਸ਼ੱਕ ਇਸ ਵਿੱਚ ਸੋਚ ਸਮਝ ਕੇ ਕੀੜੇ ਤੁਰਨ ਲੱਗ ਪਏ ਸਨ। "ਇਹ ਸ਼ਹਿਰਾਂ ਵਾਲੀ ਅਹੰਕਾਰਬਾਜ਼ੀ ਛੱਡ, ਮੈਂ ਸਾਫ਼ ਪੁੱਛਣਾ ਚਾਹੁੰਦਾ ਹਾਂ ਕਿ ਇਹ ਚਟਪਟੀ ਅਦਲਾ-ਬਦਲੀ ਤੂੰ ਕੀ ਸੋਚ ਕੇ ਕੀਤੀ ਐ?" "ਦੱਸਿਆ ਹੈ, ਟਰਾਈ ਕਰਨ ਲਈ।" "ਟਰਾਈ ਕਰਨ ਲਈ?" ਭਾਰਤੀ ਉਵੇਂ ਜਿਵੇਂ ਫੇਰ ਵਿਅੰਗ ਦਾ ਦੌਰਾ ਪਾ ਗਿਆ ਪੈ ਗਿਆ। "ਟਰਾਈ ਨਿਰਾ ਕੱਪੜੇ ਬਦਲਣ ਨਾਲ ਹੁੰਦੀ ਏ?" "ਨਹੀਂ, ਮੈਂ ਜਾਣਨਾ ਏਂ, ਮਨ ਬਦਲਣ ਨਾਲ ਹੁੰਦੀ ਏ। ਅਸਲ ਵਿੱਚ ਇਹ ਮੈਨੂੰ ਇਸ ਲਈ ਕਰਨਾ ਪਿਆ ਕਿ ਸੂਟ-ਬੂਟ ਮੈਨੂੰ ਤੁਣਕੇ ਮਾਰ-ਮਾਰ ਕੇ ਪਿਛਾਂਹ ਵੱਲ ਖਿੱਚਦੇ ਸਨ। ਤੇ ਇਹ ਚਾਰਖਾਨਾ ਅਗਾਂਹ ਵੱਲ ਧੱਕੇਗਾ। ਸ਼ਾਇਦ ਭੁੱਖ ਲੱਗਣ ਵੇਲੇ ਇਹ ਤੈਨੂੰ ਮੱਖਣ ਟੋਸਟ ਵੀ ਦੇਵੇਗਾ, ਨਾਲੇ ਥਕਾਵਟ ਵੇਲੇ ਸਕਾਚ ਵਿਸਕੀ ਵੀ।" ਦਮਨ ਖਿਝ ਕੇ ਉਸਨੂੰ ਉਸ ਦਾ ਜਵਾਬ ਦਿੱਤਾ। "ਪਰੇਸ਼ਾਨ ਨਾ ਕਰ।" ਭਾਰਤੀ ਫੇਰ ਨਹੀਂ ਬੋਲਿਆ। ਉਸ ਨੇ ਜੇਬ ਵਿੱਚੋਂ ਕੁਝ ਕਾਗਜ਼-ਪੱਤਰ ਕੱਢੇ। ਫਿਰ ਜਦ ਉਸ ਨੂੰ ਸਰਸਰੀ ਨਜ਼ਰ ਨਾਲ ਵੇਖਣ ਤੋਂ ਬਾਅਦ ਸਿਰਹਾਣੇ ਦੇ ਗਿਲਾਫ਼ ਵਿੱਚ ਤੁੰਨਣ ਲੱਗਾ ਤਾਂ ਮੰਜੇ ਦੀ ਸਰ੍ਹਾਂਦੀ ਵੱਲ ਹੇਠਾਂ ਇੱਕ ਗੰਢੜੀ ਜਿਹੀ ਪਈ ਉਸ ਦੀ ਨਜ਼ਰੀਂ ਆਈ। "ਇਹ ਕੀ ਐ?" ਕਹਿੰਦਿਆਂ ਉਸ ਨੇ ਗੰਢੜੀ ਚੁੱਕ ਕੇ ਖੋਲ੍ਹ ਸੁੱਟੀ। ਗਾਬਾਰਡੀਨ ਦਾ ਸੂਟ, ਛਵੀ ਦੀ ਲਹਿਰੀਏਦਾਰ ਪੱਗ, ਫਲੈਕਸ ਦੇ ਬੂਟਾਂ ਦਾ ਜੋੜਾ, ਹੀਰੇ ਵਾਲੀ ਮੁੰਦਰੀ ਤੇ ਨਾਲ ਇੱਕ ਬਟੂਆ ਵੀ ਸੀ।
ਸਭ ਤੋਂ ਪਹਿਲਾਂ ਭਾਰਤੀ ਨੇ ਬਟੂਆ ਖੋਲ੍ਹਿਆ ਤੇ ਉਸ ਵਿਚਲੀ ਸਾਰੀ ਨਕਦੀ ਕੱਢ ਕੇ ਜੇਬ ਵਿੱਚ ਭਰ ਲਈ। ਫਿਰ ਮੁੰਦਰੀ ਨੂੰ ਉਲਟਾ-ਪਲਟਾ ਕੇ ਵੇਖਦਾ ਹੋਇਆ ਬੋਲਿਆ, "ਥੇਵਾ ਵਧੀਆ ਮਾਲੂਮ ਹੁੰਦਾ ਏ। ਕਿੰਨੇ ਕੁ ਮੁੱਲ ਦੀ ਹੋਵੇਗੀ ਇਹ?" "ਛੱਬੀ ਸੌ ਦੀ ਆਈ ਸੀ।" ਪ੍ਰਿਤਪਾਲ ਨੇ ਲਾਪਰਵਾਹੀ ਨਾਲ ਜਵਾਬ ਦਿੱਤਾ। "ਤਾਂ ਤੇ ਬਾਈ, ਬੱਸ ਅੱਜ ਥੰਮ੍ਹ ਪਾੜ ਕੇ ਬੌੜ ਪਿਆ ਰੱਬ।" ਖੁਸ਼ੀ ਖੁਸ਼ੀ ਵਿੱਚ ਗੁਟਕਦਿਆਂ ਭਾਰਤੀ ਨੇ ਕਿਹਾ। ਅੱਜ ਪਾਰਟੀ ਨੂੰ ਕੁਝ ਰੁਪਏ ਦੀ ਸਖ਼ਤ ਲੋੜ ਸੀ ਤੇ ਅਸੀਂ ਸਾਰੇ ਹੈਰਾਨ ਸਾਂ। ਪਿਰਤ ਵੱਲ ਤੱਕ ਕੇ ਉਹ ਬੋਲਿਆ, "ਅੱਛਾ ਪਾਲ, ਹੁਣ ਤਾਂ ਸਰਾਫ਼ਾਂ ਦੀਆਂ ਦੁਕਾਨਾਂ ਬੰਦ ਹੋ ਗਈਆਂ ਹੋਣਗੀਆਂ। ਸਵੇਰੇ ਤੈਨੂੰ ਇੱਕ ਵਾਰੀ ਉਠਾਈਗੀਰ ਸਮਝ ਕੇ ਫੜ ਲਵੇ। ਸਵੇਰੇ ਤੈਨੂੰ ਇੱਕ ਵਾਰੀ ਫੇਰ ਇਹ ਸੂਟ ਪਾਉਣਾ ਪਵੇਗਾ। ਮੌਜੂਦਾ ਪਹਿਰਾਵੇ ਵਿੱਚ ਮਤੇ ਪੁਲਿਸ ਤੈਨੂੰ ਉਠਾਈਗੀਰ ਸਮਝ ਕੇ ਫੜ ਲਵੇ। ਤੇਰੇ ਖ਼ਿਆਲ ਵਿੱਚ ਕਿੰਨੀ ਕੁ ਰਕਮ ਵੱਟੀ ਜਾਵੇਗੀ ਇਸ ਦੀ?" "ਡੇਢ ਪੌਣੇ ਦੋ ਹਜ਼ਾਰ ਤਾਂ ਵੱਟਿਆ ਜਾਣਾ ਚਾਹੀਦਾ ਹੈ ਤੇ ਜ਼ਿਆਦਾ ਤਾਂ।" "ਛੱਬੀ ਸੌ ਦੀ ਚੀਜ਼ 'ਤੇ ਕੁੱਲ ਇਤਨੇ ਹੀ? ਬਾਈ, ਆਖ਼ਰ ਸਰਾਫ਼ਾਂ ਨੂੰ ਵੀ ਤਾਂ ਇਸ ਸਵਾਰੀ ਲਈ ਕਾਰ ਤੇ ਰਹਿਣ ਲਈ ਕੋਠੀ ਚਾਹੀਦੀ ਹੈ। ਚਲੋ ਕਾਫ਼ੀ ਹੈ, ਔਖਾ-ਸੁਖਾਲਾ ਕੰਮ ਸਰ ਜਾਵੇਗਾ। ਪਰ ਐਸੀ ਕੀ ਲੋੜ ਆ ਬਣੀ ਹੈ ਤੇਰੀ ਪਾਰਟੀ ਨੂੰ?" "ਲੋੜ ਦੀ ਭਲੀ ਪੁੱਛੀਂ। ਰੇਲਾਂ ਵਾਲੇ, ਬੱਸਾਂ ਵਾਲੇ, ਤੰਦੂਰਾਂ ਵਾਲੇ ਸਾਡੇ ਚਾਚੇ ਦੇ ਪੁੱਤਰ ਥੋੜ੍ਹੀ ਲੱਗਦੇ ਨੇ। ਤੁਹਾਡੀ ਪਾਰਟੀ ਕਿਤੇ ਦੂਰ-ਦਰਾਜ਼ ਜਿਹੀ ਜਾ ਰਹੀ ਹੈ?" "ਹਾਂ, ਕੁਝ ਆਦਮੀਆਂ ਦੀ ਡਿਊਟੀ ਲੱਗੀ ਹੈ ਵੱਖੋ-ਵੱਖ ਸੂਬਿਆਂ ਵੱਲ ਜਾਣ ਦੀ।" "ਤੂੰ ਵੀ ਜਾਵੇਂਗਾ?" "ਹਾਂ।" "ਤੇਰੇ ਕਿਹੜੇ ਪਾਸੇ ਦੀ ਡਿਊਟੀ ਲੱਗੀ ਹੈ?" "ਯਾਰ, ਤੂੰ ਤਾਂ ਕੂਤਰਾ ਪੱਟਣ ਲੱਗ ਪਿਐਂ। ਕਿਤੇ ਸੀ. ਆਈ. ਡੀ. ਵਿੱਚ ਤਾਂ ਨਹੀਂ ਭਰਤੀ ਹੋ ਗਿਆ?" "ਭਰਤੀ ਹੋ ਗਿਆ ਹਾਂ ਤਾਂ ਤਾਂਹੀਏਂ ਤਾਂ ਪਰਛਾਵੇਂ ਵਾਂਗ ਤੇਰੇ ਨਾਲ ਰਹਿਣਾ ਚਾਹੁੰਦਾ ਹਾਂ।" "ਮੇਰੇ ਨਾਲ? ਜੇ ਤੂੰ ਜੇ ਤੈਨੂੰ ਮਨਜ਼ੂਰ ਹੋਵੇ।" ਭਾਰਤੀ ਨਹੀਂ ਬੋਲਿਆ। "ਚੁੱਪ ਕਿਉਂ ਕਰ ਗਿਆ?" ਪ੍ਰਿਤਪਾਲ ਨੇ ਫਿਰ ਪੁੱਛਿਆ। "ਸ਼ਾਇਦ ਤੂੰ ਅਜੇ ਤੱਕ ਨਹੀਂ ਸੋਚਿਆ," ਭਾਰਤੀ ਬੋਲਿਆ, "ਕਿ ਤੂੰ ਅੱਗ ਨਾਲ ਖੇਡਣ ਦੀ ਖ਼ਾਹਿਸ਼ ਕਰ ਰਿਹੈਂ। ਜੇ ਹੋਰ ਕੋਈ ਇਸ ਖੇਡ ਨੂੰ ਖੇਡ ਸਕਦਾ, ਪਤਾ ਮੈਂ ਵੀ ਖੇਡ ਸਕਦਾਂ ਤੇ ਜਦੋਂ ਝੁਲਸਣ ਲੱਗਾਂਗੇ, ਉਦੋਂ ਤੈਨੂੰ ਜੱਫੀ ਪਾ ਲਵਾਂਗਾ।" "ਪਾਗਲ ਨਾ ਬਣ। ਆਕਲ ਬਣ ਕੇ ਵੇਖ ਲਿਆ, ਹੁਣ ਪਾਗਲਪਣੇ ਦਾ ਸੁਆਦ ਵੀ ਚੱਖ ਲੈਣ ਦੇ ਇੱਕ ਵਾਰੀ।" "ਸੱਚ?" "ਜੇ ਯਕੀਨ ਕਰ ਸਕੇਂ। ਪਰ ਪਹਿਲਾਂ ਇਹ ਤੇ ਪਤਾ ਕਰ ਲੈ ਕਿ ਮੇਰਾ ਰਿਸ਼ਤਾ ਕੀ ਹੈ, ਪ੍ਰੋਗਰਾਮ ਕੀ ਹੈ ਤੇ ਨਿਸ਼ਾਨਾ ਕੀ ਹੈ ਬਿਨਾਂ ਸੋਚੇ-ਸਮਝੇ ਹੀ? ਖ਼ਾਹਿਸ਼ ਤਾਂ ਤੇਰੀ ਵੀ ਬੜੀ ਹੈ ਕਿ ਤੇਰਾ ਪਿਛਲਾ-ਅਗਲਾ ਹਾਲ-ਚਾਲ ਪੁੱਛਾਂ, ਜਿਸ ਬਾਰੇ ਅਜੇ ਤੱਕ ਤੂੰ ਮੈਨੂੰ ਖੁੱਲ੍ਹ ਕੇ ਨਹੀਂ ਦੱਸਿਆ। ਪਰ ਇਤਨਾ ਮੈਨੂੰ ਯਕੀਨ ਹੋ ਚੁੱਕਾ ਹੈ ਕਿ ਤੇਰੇ ਵਰਗਾ ਸਣਕੀ ਸਕੂਲ ਦੇ ਦਿਨਾਂ ਤੋਂ ਹੀ ਦੇਸ਼-ਦੇਸ਼ ਕੂਕਦਾ ਚਲਾ ਆ ਰਿਹਾ ਹੈ। ਜ਼ਰੂਰ ਕਿਸੇ ਚੰਗੇ ਰਾਹ ਦਾ ਹੀ ਰਾਹੀ ਬਣਿਆ ਹੋਵੇਂਗਾ।
ਸੋ ਜੇ ਤੇਰਾ ਦਿਲ ਕਰੇ ਤਾਂ ਮੈਨੂੰ ਆਪਣੇ ਭੂਤ-ਭਵਿੱਖ ਦਾ ਕੁਝ ਖਾਕਾ ਦਿਖਾਲ ਛੱਡ, ਨਹੀਂ ਤਾਂ ਤੇਰੀ ਇੱਛਾ।" ਭਾਰਤੀ ਨੇ ਹਾਮੀ ਭਰੀ, "ਮੇਰਾ ਵੀ ਇਹੋ ਖ਼ਿਆਲ ਕਿ ਆਪਣੀ ਜ਼ਿੰਦਗੀ ਦਾ ਕੱਚਾ ਚਿੱਠਾ ਇੱਕ ਵਾਰੀ ਤੇਰੇ ਸਾਹਮਣੇ ਪੜ੍ਹ ਹੀ ਦਿਆਂ। ਫਿਰ ਵੀ ਜੇ ਤੂੰ ਇਸ ਸਨਕਪਣੇ ਤੋਂ ਬਾਜ਼ ਨਾ ਆਇਆ ਤਾਂ ਮੈਂ ਤੈਨੂੰ ਨਹੀਂ ਰੋਕਾਂਗਾ। ਚੱਲ ਪਹਿਲਾਂ ਪੇਟ-ਪੂਜਾ ਦਾ ਸਵਾਲ ਤਾਂ ਹੱਲ ਕਰ ਲਈਏ। ਰਾਤ ਆਪਣੀ ਏ, ਨਿਚੱਲੇ ਬੈਠ ਕੇ ਗੱਲਾਂ ਕਰਾਂਗੇ।" ਦੋਵੇਂ ਉੱਠ ਕੇ ਹੋਟਲ ਦੇ ਉਸ ਪਾਸੇ ਤੁਰ ਪਏ ਜਿੱਧਰੋਂ ਤੰਦੂਰ ਵਿੱਚੋਂ ਪੱਕ ਰਹੀਆਂ ਰੋਟੀਆਂ ਤੇ ਬਨਾਸਪਤੀ ਘਿਓ ਦੇ ਤੜਕੇ ਦੀ ਰਲਵੀਂ ਖ਼ੁਸ਼ਬੂ ਆ ਰਹੀ ਸੀ। ਧੰਨਵਾਦ।